ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੜਕੇ ਵਾਲੇ ਕੱਦੂ ਦੀ ਸਬਜ਼ੀ ਬਣਾਵਾਂਗੇ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਚਲੋ ਜੀ ਵੇਖ ਲੈਣਾ ਇਹ ਸਬਜ਼ੀ ਕਿਵੇਂ ਬਣਦੀ ਹੈ। ਇੱਥੇ ਮੈਂ 1 ਕਿਲੋ ਕੱਦੂ ਨੂੰ ਕੱਟ ਲਿਆ ਹੈ ਮੋਟੇ-ਮੋਟੇ ਪੀਸਿਸ ਦੇ ਵਿੱਚ। ਮੈਂ ਕੱਦੂ ਨੂੰ ਇਸ ਤਰੀਕੇ ਦੀਆਂ ਫਾੜੀਆਂ ਦੇ ਵਿੱਚ ਕੱਟਿਆ ਹੈ, ਮੋਟੀਆਂ-ਮੋਟੀਆਂ ਫਾੜੀਆਂ ਦੇ ਵਿੱਚ। ਮੈਂ ਇੱਥੇ ਫਾੜੀਆਂ ਨੂੰ ਇਸ ਤਰੀਕੇ ਦਾ ਮੋਟਾ-ਮੋਟਾ ਕੱਟਿਆ ਹੈ। ਤੁਸੀਂ ਦੇਖੋਗੇ ਫਾੜੀਆਂ ਵੀ ਸਬਜ਼ੀ ਦੇ ਵਿੱਚ ਕੱਚੀਆਂ ਨਹੀਂ ਰਹਿਣਗੀਆਂ, ਚੰਗੀ ਤਰ੍ਹਾਂ ਪੱਕ ਜਾਣਗੀਆਂ। ਸਬਜ਼ੀ ਬਣਾਉਣ ਦੇ ਲਈ ਆਪਾਂ ਕੱਚਾ ਕੱਦੂ ਲਵਾਂਗੇ। ਜੇ ਕੱਦੂ ਪੱਕਾ ਹੋਵੇ ਤੇ ਛੋਟੇ ਪੀਸ ਕਰ ਲਵਾਂਗੇ ਕੱਦੂ ਦੇ। ਇੱਥੇ ਮੈਂ ਥੋੜ੍ਹੀਆਂ ਜਿਹੀਆਂ ਲਸਣ ਦੀਆਂ ਕਲੀਆਂ ਲਈਆਂ ਨੇ, ਇੱਕ ਟਮਾਟਰ ਲਿਆ ਹੈ ਵੱਡੇ ਸਾਈਜ਼ ਦਾ, ਇੱਕ ਹਰੀ ਮਿਰਚ ਲਈ ਹੈ, ਦੋ ਪਿਆਜ਼ ਲਏ ਨੇ। ਹੁਣ ਆਪਾਂ ਇਸ ਦਾ ਤੜਕਾ ਜਾਂ ਮਸਾਲਾ ਤਿਆਰ ਕਰ ਲਵਾਂਗੇ। ਹੁਣ ਮੈਂ ਮਸਾਲਾ ਤਿਆਰ ਕਰ ਲਿਆ ਹੈ। ਹੁਣ ਆਪਾਂ ਸਬਜ਼ੀ ਬਣਾਵਾਂਗੇ। ਉਸ ਦੇ ਲਈ ਕੜਾਹੀ ਲਵਾਂਗੇ। ਕੜਾਹੀ ਦੇ ਵਿੱਚ ਜੀਰਾ ਪਾਵਾਂਗੇ 1 ਚਮਚ। ਜੀਰੇ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਇੱਕ ਸੁੱਕੀ ਹੋਈ ਲਾਲ ਮਿਰਚ ਪਾਵਾਂਗੇ, 1 ਚਮਚ ਹਲਦੀ ਪਾਊਡਰ ਪਾਵਾਂਗੇ, ਥੋੜ੍ਹਾ ਜਿਹਾ ਨਮਕ ਪਾਵਾਂਗੇ। ਹੁਣ ਇਸ ਦੇ ਵਿੱਚ ਕੱਦੂ ਪਾਵਾਂਗੇ। ਇਹ ਸਬਜ਼ੀ ਨੂੰ ਆਪਾਂ ਫਰਾਈ ਕੱਦੂ ਦੀ ਸਬਜ਼ੀ ਵੀ ਕਹਿ ਸਕਦੇ ਹਾਂ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਜੋ ਬਚਿਆ ਹੋਇਆ ਕੱਦੂ ਸੀ ਉਹ ਕੱਦੂ ਨੂੰ ਵੀ ਪਾ ਲਵਾਂਗੇ। ਇਹ ਸਬਜ਼ੀ ਨੂੰ ਅੱਜ ਆਪਾਂ ਥੋੜ੍ਹੇ ਵੱਖਰੇ ਤਰੀਕੇ ਨਾਲ ਬਣਾਵਾਂਗੇ। ਇਸ ਦੇ ਲਈ ਪਹਿਲਾਂ ਆਪਾਂ ਕੱਦੂ ਨੂੰ ਫਰਾਈ ਕਰ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਕੱਦੂ ਨੂੰ ਥੋੜ੍ਹੀ ਦੇਰ ਦੇ ਲਈ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ। ਇਸ ਤਰੀਕੇ ਦੇ ਨਾਲ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਕੱਦੂ ਨੂੰ ਆਪਾਂ ਹਾਫ ਫਰਾਈ ਕਰ ਲਵਾਂਗੇ। ਕੱਦੂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ ਤੇਲ ਦੇ ਵਿੱਚ।
ਤੁਸੀਂ ਦੇਖ ਸਕਦੇ ਹੋ, ਆਪਾਂ ਕੱਦੂ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਪਾਇਆ ਸੀ, ਇਸਨੇ ਆਪਣਾ ਪਾਣੀ ਛੱਡ ਦਿੱਤਾ ਹੈ। ਹੁਣ ਕੱਦੂ ਨੂੰ ਢੱਕ ਕੇ ਪਕਾ ਲਵਾਂਗੇ। ਜੇ ਆਪਾਂ ਕੱਦੂ ਨੂੰ ਹਾਫ ਫਰਾਈ ਕੀਤਾ ਹੈ, ਜਦੋਂ ਆਪਾਂ ਇਸ ਦੀ ਸਬਜ਼ੀ ਬਣਾਵਾਂਗੇ ਤੇ ਸਾਰਾ ਪਾਣੀ ਸੁੱਕ ਜਾਏਗਾ। ਹੁਣ ਆਪਾਂ ਤੜਕਾ ਲਗਾਵਾਂਗੇ ਤੇ ਤੜਕਾ ਤਿਆਰ ਕਰ ਲਵਾਂਗੇ। ਇਸ ਦੇ ਲਈ ਮੈਂ ਥੋੜ੍ਹਾ ਜਿਹਾ ਤੇਲ ਲਿਆ ਹੈ ਸਰ੍ਹੋਂ ਦਾ। ਪੈਨ ਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾਵਾਂਗੇ। ਜੀਰੇ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਅੱਜ ਕੱਦੂ ਦੀ ਸਬਜ਼ੀ ਨੂੰ ਆਪਾਂ ਅਲੱਗ ਤੋਂ ਤੜਕਾ ਲਗਾ ਕੇ ਬਣਾਵਾਂਗੇ। ਇਸ ਤਰੀਕੇ ਦੇ ਨਾਲ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਤੇ ਵਧੀਆ ਬਣਦੀ ਹੈ। ਹੁਣ ਦਰਦਰੀ ਕੁੱਟੀ ਹੋਈ ਲਸਣ ਤੇ ਹਰੀ ਮਿਰਚ ਪਾਵਾਂਗੇ। ਲਸਣ ਨੂੰ ਵੀ ਥੋੜ੍ਹਾ ਜਿਹਾ ਪਕਾ ਲਵਾਂਗੇ। ਲਸਣ ਨੂੰ ਗੋਲਡਨ ਹੋਣ ਤੱਕ ਪਕਾ ਲਵਾਂਗੇ। ਹੁਣ ਲਸਣ ਗੋਲਡਨ ਬਰਾਊਨ ਹੋ ਚੁੱਕੀ ਹੈ। ਹੁਣ ਆਪਾਂ ਇਸ ਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਨੂੰ ਮਿਕਸ ਕਰ ਲਵਾਂਗੇ ਤੇ ਪਿਆਜ਼ ਨੂੰ ਥੋੜ੍ਹੀ ਦੇਰ ਪਕਾ ਲਵਾਂਗੇ। ਸਬਜ਼ੀ ਨੂੰ ਅਲੱਗ ਤੋਂ ਤੜਕਾ ਲਗਾ ਕੇ ਬਣਾਉਣ ਦੇ ਨਾਲ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਸਬਜ਼ੀ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ ਇਸ ਤਰੀਕੇ ਦੇ ਨਾਲ ਬਣਾਉਣ ਦੇ ਨਾਲ। ਟਮਾਟਰ ਪਾਵਾਂਗੇ। ਟਮਾਟਰ ਨੂੰ ਮੈਂ ਦਰਦਰਾ ਜਿਹਾ ਪੀਸ ਕੇ ਪਾਇਆ ਹੈ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ। ਇਸ ਤੋਂ ਪਹਿਲਾਂ ਅਸੀਂ ਘੀਆ ਕੱਦੂ ਦੀ ਸਬਜ਼ੀ, ਚੱਪਣ ਕੱਦੂ ਦੀ ਸਬਜ਼ੀ, ਕੱਦੂ ਦੀ ਖੱਟੀ ਮਿੱਠੀ ਸਬਜ਼ੀ, ਕਈ ਮਿਠਾਈਆਂ ਤੇ ਕਈ ਹੋਰ ਵੀਡੀਓਜ਼ ਬਣਾਈਆਂ ਨੇ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਹੋ ਜੀ। ਹੁਣ ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਆਪਾਂ ਪਹਿਲਾਂ ਵੀ ਪਾਇਆ ਸੀ, ਪਰ ਆਪਾਂ ਉਦੋਂ ਕੱਦੂ ਨੂੰ ਫਰਾਈ ਕਰਨ ਦੇ ਲਈ ਪਾਇਆ ਸੀ। ਹੁਣ ਆਪਾਂ ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਪਾ ਕੇ ਮਿਕਸ ਕਰ ਲਵਾਂਗੇ। ਇਹ ਤੜਕੇ ਵਾਲੇ ਕੱਦੂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ।
ਇੱਕ ਚਮਚ ਲਾਲ ਮਿਰਚ ਪਾਵਾਂਗੇ, ਹਲਦੀ ਪਾਊਡਰ ਪਾਵਾਂਗੇ, ਮੈਂ ਇੱਥੇ 2 ਚਮਚ ਹਲਦੀ ਪਾਊਡਰ ਪਾਇਆ ਹੈ। ਇੱਕ ਛੋਟਾ ਚਮਚ ਗਰਮ ਮਸਾਲਾ ਪਾਵਾਂਗੇ, ਇੱਕ ਛੋਟਾ ਚਮਚ ਧਨੀਆ ਪਾਊਡਰ ਪਾਵਾਂਗੇ, ਇੱਕ ਛੋਟਾ ਚਮਚ ਜੀਰਾ ਪਾਊਡਰ ਪਾਵਾਂਗੇ, ਇੱਕ ਚਮਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਸਾਰੇ ਮਸਾਲਿਆਂ ਨੂੰ ਮਿਕਸ ਕਰ ਲਵਾਂਗੇ। ਜੇਕਰ ਤੁਸੀਂ ਇੱਕ ਵਾਰ ਤੜਕੇ ਵਾਲੇ ਕੱਦੂ ਦੀ ਸਬਜ਼ੀ ਬਣਾਓਗੇ ਤਾਂ ਤੁਸੀਂ ਹਰ ਵਾਰ ਇਸ ਤਰੀਕੇ ਦੇ ਨਾਲ ਹੀ ਸਬਜ਼ੀ ਨੂੰ ਬਣਾਓਗੇ। ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਪਹਿਲਾਂ ਤੜਕੇ ਨੂੰ ਬਿਨਾਂ ਪਾਣੀ ਪਾਏ ਤੋਂ ਭੁੰਨਾਂਗੇ ਤਾਂ ਕਿ ਹਲਦੀ ਵਗੈਰਾ ਕੱਚਾ ਨਾ ਰਹੇ। ਫਿਰ ਥੋੜ੍ਹਾ ਜਿਹਾ ਪਾਣੀ ਪਾ ਕੇ ਪਕਾ ਲਵਾਂਗੇ। ਤੜਕੇ ਨੂੰ ਥੋੜ੍ਹੀ ਦੇਰ ਇਸੇ ਤਰੀਕੇ ਨਾਲ ਹੀ ਪਕਾ ਲਵਾਂਗੇ। ਹੁਣ ਤੜਕੇ ਦੇ ਵਿੱਚ ਥੋੜ੍ਹੀ ਜਿਹੀ ਕਸੂਰੀ ਮੇਥੀ ਪਾਵਾਂਗੇ, ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ। ਇਸ ਨੂੰ ਮਿਕਸ ਕਰ ਲਵਾਂਗੇ। ਜੇਕਰ ਤੁਸੀਂ ਇੱਕ ਵਾਰ ਇਹ ਸਬਜ਼ੀ ਖਾਓਗੇ ਤਾਂ ਤੁਸੀਂ ਚਿਕਨ ਖਾਣਾ ਭੁੱਲ ਜਾਓਗੇ। ਇਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਆਪਾਂ ਘੀਆ ਕੱਦੂ ਨੂੰ ਵੇਖ ਲਵਾਂਗੇ, ਇਸ ਨੂੰ ਮਿਕਸ ਕਰ ਲਵਾਂਗੇ। ਹੁਣ ਇਸ ਨੂੰ ਮਿਕਸ ਕਰਕੇ ਜੋ ਤੜਕਾ ਤਿਆਰ ਕੀਤਾ ਸੀ ਉਹ ਤੜਕਾ ਪਾਵਾਂਗੇ। ਤੜਕੇ ਨੂੰ ਸਬਜ਼ੀ ਦੇ ਵਿੱਚ ਮਿਕਸ ਕਰ ਲਵਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਤੜਕੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਬਜ਼ੀ ਦੇ ਵਿੱਚ।
ਇਸ ਤਰ੍ਹਾਂ ਆਪਣੀ ਬਹੁਤ ਹੀ ਵਧੀਆ ਤੜਕੇ ਵਾਲੀ ਮਸਾਲੇਦਾਰ ਸਬਜ਼ੀ ਬਣ ਕੇ ਤਿਆਰ ਹੋ ਜਾਏਗੀ। ਹੁਣ ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ। ਹੁਣ ਸਬਜ਼ੀ ਨੂੰ ਇੱਕ ਵਾਰ ਹਿਲਾ ਲਵਾਂਗੇ। ਤੁਸੀਂ ਵੇਖ ਸਕਦੇ ਹੋ ਆਪਣੀ ਕਿੰਨੀ ਵਧੀਆ ਮਸਾਲੇਦਾਰ ਸਬਜ਼ੀ ਬਣ ਕੇ ਤਿਆਰ ਹੋ ਰਹੀ ਹੈ। ਹੁਣ ਸਬਜ਼ੀ ਨੂੰ ਦੁਬਾਰਾ ਤੋਂ ਢੱਕ ਕੇ ਪਕਾ ਲਵਾਂਗੇ। ਹੁਣ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਥੋੜ੍ਹੀ ਦੇਰ ਪਕਾਉਣ ਤੋਂ ਬਾਅਦ ਆਪਣੀ ਇਸ ਤਰੀਕੇ ਦੀ ਬਹੁਤ ਹੀ ਟੇਸਟੀ ਜਿਹੀ ਮਸਾਲੇਦਾਰ ਸਬਜ਼ੀ ਬਣ ਕੇ ਤਿਆਰ ਹੈ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਤੁਸੀਂ ਵੇਖ ਸਕਦੇ ਹੋ ਘੀਆ ਕੱਦੂ ਚੰਗੀ ਤਰ੍ਹਾਂ ਪੱਕ ਗਿਆ ਹੈ। ਤੁਸੀਂ ਵੇਖ ਸਕਦੇ ਹੋ ਜੀ, ਘੀਆ ਕੱਦੂ ਚੰਗੀ ਤਰ੍ਹਾਂ ਘੁਲ ਗਿਆ ਹੈ ਸਬਜ਼ੀ ਦੇ ਵਿੱਚ। ਜਦੋਂ ਵੀ ਆਪਾਂ ਇਹ ਸਬਜ਼ੀ ਬਣਾਵਾਂਗੇ ਤੇ ਕੱਦੂ ਦੀਆਂ ਮੋਟੀਆਂ-ਮੋਟੀਆਂ ਫਾੜੀਆਂ ਕਰਾਂਗੇ ਤਾਂ ਆਪਾਂ ਕੱਚਾ ਕੱਦੂ ਹੀ ਲਵਾਂਗੇ, ਫੇਰ ਹੀ ਮੋਟੀਆਂ-ਮੋਟੀਆਂ ਫਾੜੀਆਂ ਕਰਾਂਗੇ। ਪੱਕੇ ਕੱਦੂ ਦੀਆਂ ਮੋਟੀਆਂ ਫਾੜੀਆਂ ਨਹੀਂ ਕਰਾਂਗੇ, ਫਿਰ ਸਬਜ਼ੀ ਦੇ ਵਿੱਚ ਕੱਦੂ ਚੰਗੀ ਤਰ੍ਹਾਂ ਪੱਕੇਗਾ ਨਹੀਂ। ਪੱਕਾ ਕੱਦੂ ਲਵਾਂਗੇ ਤਾਂ ਉਸ ਦੀਆਂ ਛੋਟੀਆਂ ਫਾੜੀਆਂ ਕਰਕੇ ਹੀ ਸਬਜ਼ੀ ਬਣਾਵਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਕੱਚਾ ਕੱਚਾ ਕੱਦੂ ਲਿਆ ਸੀ, ਸਬਜ਼ੀ ਬਣ ਕੇ ਤਿਆਰ ਹੈ, ਚੰਗੀ ਤਰ੍ਹਾਂ ਘੁਲ ਚੁੱਕੀ ਹੈ ਸਬਜ਼ੀ। ਮੈਂ ਤੁਹਾਨੂੰ ਦਿਖਾਉਣ ਦੇ ਲਈ ਫਾੜੀਆਂ ਨੂੰ ਮੈਸ਼ ਕਰ ਰਹੀ ਹਾਂ। ਆਪਾਂ ਕੱਦੂ ਦੀਆਂ ਫਾੜੀਆਂ ਨੂੰ ਇਸ ਤਰੀਕੇ ਦੇ ਨਾਲ ਵੀ ਰੱਖ ਸਕਦੇ ਹਾਂ ਬਿਨਾਂ ਮੈਸ਼ ਕਰੇ ਤੋਂ, ਕਿਉਂਕਿ ਆਪਣੀ ਸਬਜ਼ੀ ਬਣ ਕੇ ਤਿਆਰ ਹੈ, ਕੱਦੂ ਚੰਗੀ ਤਰ੍ਹਾਂ ਪੱਕ ਚੁੱਕਿਆ ਹੈ। ਕਸੂਰੀ ਮੇਥੀ ਪਾਉਣ ਦੇ ਨਾਲ ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਤੇ ਇਸ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਹੈ ਸਬਜ਼ੀ ਦੇ ਵਿੱਚੋਂ। ਹੁਣ ਆਪਣੀ ਟੇਸਟੀ ਜਿਹੀ ਫਰਾਈ ਕੀਤੀ ਹੋਈ ਘੀਆ ਕੱਦੂ ਦੀ ਤੜਕੇ ਵਾਲੀ ਸਬਜ਼ੀ ਬਣ ਕੇ ਤਿਆਰ ਹੈ, ਉਹ ਵੀ ਕੜਾਹੀ ਦੇ ਵਿੱਚ। ਹੁਣ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਗਰਮ ਗਰਮ ਸਬਜ਼ੀ ਨੂੰ ਸਰਵ ਕਰ ਲਵਾਂਗੇ। ਬਾਊਲ ਦੇ ਵਿੱਚ ਸਰਵ ਕਰ ਲਵਾਂਗੇ ਸਬਜ਼ੀ ਨੂੰ। ਤੜਕੇ ਵਾਲੀ ਫਰਾਈ ਕੀਤੀ ਹੋਈ ਘੀਆ ਕੱਦੂ ਦੀ ਸਬਜ਼ੀ ਨੂੰ ਆਪਾਂ ਰੋਟੀ ਜਾਂ ਪਰੌਂਠੇ ਦੇ ਨਾਲ ਖਾਵਾਂਗੇ ਤੇ ਬਹੁਤ ਟੇਸਟੀ ਲੱਗੇਗੀ। ਸਬਜ਼ੀ ਉੱਪਰ ਫਰੈਸ਼ ਮਲਾਈ ਪਾ ਕੇ ਸਰਵ ਕਰਾਂਗੇ। ਹੁਣ ਆਪਣੀ ਟੇਸਟੀ ਜਿਹੀ ਤੜਕੇ ਵਾਲੀ ਫਰਾਈ ਕੀਤੀ ਹੋਈ ਘੀਆ ਕੱਦੂ ਦੀ ਸਬਜ਼ੀ ਬਣ ਕੇ ਤਿਆਰ ਹੈ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।